And with that, it is my distinct honor at this time to call on stage the two thousand twenty-five winner of the Dhahan Prize for Punjabi Literature and recipient of the twenty-five thousand dollar prize. It's my honor to call up Balbir Parwana ji. Balbir Parwana ji Jalandhar, Punjab ਤੋਂ ਨੇ ਤੇ ਇਹਨਾਂ ਨੂੰ ਪੱਚੀ ਹਜ਼ਾਰ ਡਾਲਰ ਦੀ ਪ੍ਰਾਈਜ਼ ਦੇ ਰਹੇ ਆ ਤੇ ਨਾਲੋਂ ਹੀ ਨਾਲ ਜਿਹੜੀ ਟਰੋਫੀ। ਇਹਨਾਂ ਦੀ ਕਿਤਾਬ ਰੌਲਿਆਂ ਵੇਲੇ ਜਿਹੜੀ ਇਹਨਾਂ ਨੇ ਲਿਖੀ ਤੇ ਇੰਨੇ ਖੂਬਸੂਰਤ ਅੰਦਾਜ਼ ਦੇ ਨਾਲ ਇਹਨਾਂ ਨੇ ਲਿਖੀ। ਇਹ ਗੱਲਬਾਤ ਕਰ ਰਹੀ ਹੈਗੀ ਹੈ ਇਹ ਕਿਤਾਬ ਉੱਨੀ ਸੌ ਸੰਤਾਲੀ ਦੇ ਉਸ ਘੱਲੂਘਾਰੇ ਦੇ ਬਾਰੇ, ਲੇਕਿਨ ਸਿਰਫ ਤੇ ਸਿਰਫ ਉਹਨੂੰ ਇੱਕ ਸਿਆਸੀ ਕਿੱਸੇ ਵਾਂਗ ਨਹੀਂ ਸੋਚ ਰਹੀ, ਬਲਕਿ ਉੱਨੀ ਸੌ ਸੰਤਾਲੀ ਦੀ ਜਿਹੜੀ ਉਹ ਪਾਰਟੀਸ਼ਨ ਆ, ਉਸ ਵੰਡ ਨੂੰ ਇਸ ਇੱਕ ਵੱਖਰੇ ਹੀ ਨਜ਼ਰੀਏ ਤੋਂ ਉਸ ਨੂੰ, ਮਤਲਬ ਉਹਨੂੰ ਸਮਝ ਰਹੀ ਹੈਗੀ ਆ ਕਿ ਕਿੰਜ ਉਸ ਵੰਡ ਦਾ, ਉਸ ਪਾਰਟੀਸ਼ਨ ਦਾ ਅਸਰ ਹਾਲੇ ਵੀ ਵਿਅਕਤੀਆਂ ਦੇ ਉੱਤੇ ਹੈਗਾ ਆ, ਉਹਨਾਂ ਦੀ ਜ਼ਿੰਦਗੀ ਦੇ ਉੱਤੇ ਹੈਗਾ ਆ। ਤੇ ਇਹ ਕਿਉਂ ਅੱਜ ਦੇ ਸਮੇਂ ਦੇ ਵਿੱਚ ਕਿਉਂ ਹੀ ਨਹੀਂ ਢੁਕਵੀਂ ਆ? ਕਿਉਂਕਿ ਅਸੀਂ ਜਦੋਂ ਦੁਨੀਆ, ਇਸ ਆਲਮ ਨੂੰ ਦੇਖਦੇ ਆ, ਇਸ ਕਾਇਨਾਤ ਨੂੰ ਦੇਖਦੇ ਆ, ਸਾਰੀ ਦੁਨੀਆ 'ਚ ਕੀ ਦੇਖਦੇ ਆ ਕਿ ਹੁਣ ਵੀ ਦੁਨੀਆ ਦੇ ਵਿੱਚ ਵੱਖਰੀਆਂ ਵੱਖਰੀਆਂ ਥਾਵਾਂ ਦੇ ਵਿੱਚ, ਦੇਸ਼ਾਂ ਦੇ ਵਿੱਚ ਵੰਡ ਹੋ ਰਿਹਾ ਹੈ, ਕੋਈ ਇੱਧਰ ਹੈ, ਕੋਈ ਉੱਧਰ ਹੈ, ਲੋਕਾਂ ਨੂੰ, ਭਾਈਚਾਰਿਆਂ ਨੂੰ ਇੱਕ ਥਾਂ ਤੋਂ ਦੂਸਰੇ ਥਾਂ ਜਾਣਾ ਪੈ ਰਿਹਾ ਹੈ। ਇਹ ਅੱਜ ਦੇ ਸਮੇਂ ਦੇ ਲਈ ਇੱਕ ਬਹੁਤ ਹੀ ਢੁਕਵੀਂ ਕਿਤਾਬ ਹੈ ਤੇ ਇਹਦੇ ਵਿੱਚ ਜਿਹੜੀ ਗੱਲਬਾਤ ਕੀਤੀ ਗਈ ਹੈਗੀ ਆ, ਇਹ ਅੱਜ ਕੱਲ੍ਹ ਦੇ ਸਮੇਂ ਦੇ ਲਈ ਵੀ ਬਹੁਤ ਸਹੀ ਹੈਗੀ ਆ। ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਵਧਾਈ ਤੁਹਾਨੂੰ ਪਰਵਾਨਾ ਜੀ, ਜਿਹੜਾ ਸਟੇਜ ਦੇ ਉੱਤੇ ਆ ਕੇ ਤੁਸੀਂ ਸੰਗਤਾਂ ਨੂੰ ਸੰਬੋਧਨ ਕਰੋ।
ਮੇਰੇ ਲਈ ਇਹ ਬਹੁਤ ਹੀ ਖੁਸ਼ੀ ਤੇ ਮਾਣ ਮੱਤੇ ਪਲ ਹੈ ਜਦੋਂ ਇਸ ਕੌਮਾਂਤਰੀ ਮੰਚ ਉੱਪਰੋਂ ਮੈਨੂੰ ਇਹ ਬੜਾ ਮਾਣ ਭਰਿਆ ਸਨਮਾਨ ਦਿੱਤਾ ਜਾ ਰਿਹਾ। ਇਹ ਸਨਮਾਨ ਇਸ ਲਈ ਵੀ ਬਹੁਤ ਵੱਡਾ ਕਿ ਅੱਜ ਜਦੋਂ ਇਹ ਸਨਮਾਨ ਮਿਲਿਆ ਤੇ ਇਹਦੇ ਨਾਲ ਦੀ ਨਾਲ ਇਹ ਖਬਰ ਸਾਰੀ ਦੁਨੀਆ 'ਚ ਪ੍ਰਸਾਰ, ਜਿੱਥੇ ਵੀ ਪੰਜਾਬੀ ਪਾਠਕ ਬੈਠੇ ਆ ਉੱਥੇ ਉਹਨਾਂ ਤੱਕ ਜਾ ਰਹੀ ਹੈ। ਉਹ ਉਹਨਾਂ ਦੀ ਕਿਉਰਿਓਸਿਟੀ ਬਣਦੀ ਹੈ ਕਿ ਇਸ ਕਿਤਾਬ ਨੂੰ ਪੜ੍ਹੀਏ। ਤੇ ਮੈਂ ਜਿਹੜਾ ਪੰਜਾਬ ਦਾ ਸੰਤਾਲੀ ਦਾ ਦਰਦ, ਮੇਰੇ ਖਿਆਲ 'ਚ ਹਰ ਪੰਜਾਬੀ ਨੇ ਉਹ ਦਰਦ ਭੋਗਿਆ, ਕਿਸੇ ਨੇ ਸਿੱਧੇ ਰੂਪ 'ਚ ਤੇ ਕਿਸੇ ਨੇ ਆਪਣੇ ਰਿਸ਼ਤੇਦਾਰਾਂ ਜਾਂ ਦੋਸਤਾਂ ਮਿੱਤਰਾਂ ਦੇ ਰੂਪ 'ਚ ਵੀ ਗਵਾਇਆ ਬਹੁਤ ਕੁਛ। ਉਸ ਦਰਦ ਨੂੰ ਬਿਆਨ ਕਰਨ ਲਈ ਮੈਂ ਕਿਤਾਬ ਲਿਖੀ ਹੈ ਤੇ ਮੈਨੂੰ ਲੱਗਦਾ ਕਿ ਮੈਂ ਪੰਜਾਬ ਦੇ ਦਰਦ ਨੂੰ ਆਸ ਅੱਜ ਇਸ ਕੌਮਾਂਤਰੀ ਮੰਚ ਤੇ ਪੇਸ਼ ਕਰਕੇ, ਜਿਹਨੂੰ ਢਾਹਾਂ ਪ੍ਰਾਈਜ਼, ਢਾਹਾਂ ਅਵਾਰਡ ਕਮੇਟੀ ਨੇ ਪੂਰੀ ਦੁਨੀਆ 'ਚ ਫੈਲਾਇਆ, ਉਹ 'ਤੇ ਕੇਂਦਰਿਤ ਕੀਤਾ, ਮੈਂ ਬਹੁਤ ਖੁਸ਼ੀ ਵੀ ਮਹਿਸੂਸ ਕਰ ਰਿਹਾ ਤੇ ਉਸ ਪੀੜ ਨੂੰ ਵੀ ਮਹਿਸੂਸ ਕਰ ਰਿਹਾ। ਧੰਨਵਾਦ।
Thank you so much, Parwana ji.